ਸਤਿ ਸ੍ਰੀ ਅਕਾਲ ਜੀ ਮਿੱਤਰੋ, ਸਵਾਗਤ ਹੈ ਜੀ ਇੱਕ ਨਵੇਂ ਵਲੌਗ 'ਚ। ਤੇ ਬਾਈ ਲਾਡੀ ਬਾਈ ਇਹਨਾਂ ਨੇ ਪਾਈ ਵੀ ਧੱਕ ਪੂਰੀ, ਜਿਹੜੀ ਇਹਨਾਂ ਕੋਲ ਸਕੀਮ ਚੱਲ ਰਹੀ ਸੀ ਬਾਈ ਆਪਣੀ, ਤੇ ਉਹਦੇ ਵਿੱਚ ਬਾਈ ਨੇ ਕਾਫੀ ਰੋਟਾਵੇਟਰ ਦਿੱਤੇ ਆ ਲਾਡੀ ਬਾਈ ਨੇ। ਲਾਡੀ ਬਾਈ ਦਾ ਅੱਜ ਬਹੁਤ ਦਿਨ ਬਾਅਦ ਆਇਆ, ਤੇ ਲਾਡੀ ਵੀਰ ਤੁਹਾਨੂੰ ਪਤਾ ਰਹਿੰਦਾ ਉੱਧਰ ਦੂਜੇ ਏਰੀਏ ਵਿੱਚ। ਤੇ 5630 ਦੇ ਨਾਲ ਮਤਲਬ ਕਿ ਅੱਜ 8 ਫੁੱਟਾ ਰੋਟਾਵੇਟਰ ਦੇਣ ਲੱਗੇ ਆ ਜੀ। 5630 CRDI engine ਦੇ ਵਿੱਚ ਟਰੈਕਟਰ ਹੈ ਜੀ, ਠੀਕ ਹੈ ਜੀ। ਰਿਵਰਸ PTO, ਮਗਰਲੇ ਟਾਇਰ ਬਾਈ 16 9 30 ਦੇ ਨੇ ਇਹਦੇ, ਠੀਕ ਹੈ ਜੀ। ਕੰਪਨੀ ਫਿਟਡ ਵੇਟ ਆ ਨਾਲ, ਰੋਟਾਵੇਟਰ ਚੱਲੇ ਆਪਣੇ ਲੋਕਲ ਏ। ਬਾਕੀ ਬਾਈ ਟਰੈਕਟਰ ਦੇਖੋ, ਕਿਆ ਲੁੱਕ ਆ ਟਰੈਕਟਰ ਦੀ, ਪੂਰਾ ਸ਼ਾਨਦਾਰ ਟਰੈਕਟਰ ਹੈ। ਤੇ ਇਹ ਤੋਂ ਇਲਾਵਾ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ, ਲਾਡੀ ਬਾਈ ਨਾਲ ਵੀ ਮਿਲਾਉਂਦੇ ਆ, ਬਲੌਗ ਦੇ ਵਿੱਚ ਬਣੇ ਰਹੋ। ਲਾਡੀ ਵੀਰ ਨੂੰ ਬਾਈ ਸ਼ੌਂਕ ਬਹੁਤ ਆ ਟਰੈਕਟਰ ਚਲਾਉਣ ਦਾ, ਲੈ ਛਾਲਾਂ ਪੂਰੀਆਂ ਮਰਾਉਂਦਾ ਟਰੈਕਟਰ ਦੀਆਂ ਇਹ। ਬਾਈ CRD tractor ਦੀ ਜਿਹੜੀ ਆਵਾਜ਼ ਆ ਨਾ, ਉਹ ਆਵਾਜ਼ 'ਚ ਬਹੁਤ ਫਰਕ ਪਾਤਾ। ਆਵਾਜ਼ ਮਤਲਬ ਕਿ ਜਿਵੇਂ ਜਿਵੇਂ ਟਰੱਕਾਂ ਦੀ ਆਵਾਜ਼ ਹੁੰਦੀ ਹੈ ਨਾ, ਜਿਹੜੇ ਹੁਣ ਨਵੇਂ ਟਰੱਕ ਆਉਂਦੇ ਉੱਦਾਂ ਦੀ ਆਵਾਜ਼ ਕਰਦਾ ਬਾਈ ਇੰਜਣ। ਲੋ ਬਾਈ, ਅਸਲ 'ਚ ਕਈ ਬਾਈ ਪੁੱਛਦੇ ਵੀ ਤੁਹਾਡੇ ਏਰੀਏ 'ਚ ਬਾਈ ਬੜੇ ਰੋਟਾਵੇਟਰ ਲੋਕ ਲੰਦੇ ਕਾਹਤੇ ਨੇ, 10-10 ਫੁੱਟੇ, 11-11 ਫੁੱਟੇ। ਬਾਈ ਸਾਡੇ ਏਰੀਏ ਵਿੱਚ ਪਾਪੂਲਰ ਵੀ ਲੱਗਦੇ ਆ, ਠੀਕ ਹੈ ਜੀ। ਦਰਖਤ ਵੱਧ ਤਾਂ ਕਰਕੇ ਜ਼ਿਮੀਂਦਾਰ 8 ਫੁੱਟਾ ਹੀ, ਜਾਣੀ ਕਿ 8 ਫੁੱਟਾ 9 ਫੁੱਟਾ ਹੀ ਵੱਧ ਚੱਲਦਾ। ਬੜਾ ਰੋਟਾਵੇਟਰ ਬਹੁਤ ਘੱਟ ਹੈ, ਕਿਸੇ ਕੋਲੇ ਆ ਬਾਈ ਟਾਵਾਂ ਟੱਲਾ ਜਾਂ, ਜ਼ਿਆਦਾਤਰ ਤਾਂ ਇਹੀ ਚੱਲਦੇ ਆ ਬਾਈ ਨਾਰਮਲ ਜੇ ਬਸ। ਤੇ ਬਾਈ ਆਹ ਮਿਲਾਉਂਦੇ ਆ ਕਰ। ਹੋਰ ਲਾਡੀ ਬਾਈ ਠੀਕ ਠਾਕ?
ਹੋਰ ਵਧੀਆ ਬਾਈ, ਠੀਕ ਠਾਕ, ਤੂੰ ਸੁਣਾ ਕਿੱਦਾਂ?
ਤੇ ਉਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤੁਹਾਨੂੰ ਜੀ ਮੁਬਾਰਕਾਂ ਜੀ ਰੋਟਾਵੇਟਰ ਦੀਆਂ।
ਬਹੁਤ ਬਹੁਤ।
ਕਿਹੜੇ ਪਿੰਡ ਚੱਲੇ ਜੀ ਇਹ?
ਸਿੰਬਲ ਚੱਲੇ ਜੀ।
ਠੀਕ ਹੈ ਜੀ। ਪਹਿਲਾਂ ਵੀ ਮੈਂ ਕਹਿੰਦਾ ਤੁਹਾਡੇ ਕੋਲ ਸ਼ਕਤੀਮਾਨ ਦਾ ਹੀ ਹੈ ਜੀ?
ਹਾਂ, ਸ਼ਕਤੀਮਾਨ ਦਾ ਜੀ।
ਠੀਕ ਹੈ ਜੀ। ਪਹਿਲਾਂ ਵੀ ਸ਼ਕਤੀਮਾਨ ਦੀ ਵਰਤ ਕੇ ਹੁਣ ਦੁਬਾਰਾ ਫੇਰ ਸ਼ਕਤੀਮਾਨ ਦੀ ਲੈ ਕੇ ਚੱਲੇ ਆ।
ਪਿਛਲੇ ਸਾਲ ਲੈ ਕੇ ਹਾਂ ਦੁਬਾਰਾ ਆ ਗਿਆ।
ਇਹ ਪਹਿਲਾਂ ਇਹਨਾਂ ਕੋਲ ਬਾਈ ਫੋਰਡ ਨਾਲ ਚੱਲ ਰਿਹਾ ਸੀਗਾ ਆਪਣਾ ਸਿੰਗਲ ਕਲੱਚ ਨਾਲ 6 ਫੁੱਟਾ ਜੀ।
ਠੀਕ ਹੈ। ਅੱਛਾ ਜੀ।
ਬਾਈ ਹੁਣੀ ਕਹਿੰਦੇ ਬਹੁਤ ਵਧੀਆ ਚੱਲਿਆ ਉਹ ਰੂਟਾਵੇਟਰ, ਵਧੀਆ ਚੱਲਣ ਕਰਕੇ ਬਾਈ ਹੁਣੀ ਆਪਣੇ ਤੋਂ ਸੁਪਰ ਸੀਡਰ ਵੀ ਲੈ ਕੇ ਗਏ ਸੀ 8 ਫੁੱਟਾ।
ਠੀਕ ਹੈ ਜੀ।
ਹਾਂ, ਉਹ ਤੋਂ ਬਾਅਦ ਇਹ ਤੀਜਾ ਪ੍ਰੋਡਕਟ ਆ ਜੀ।
ਠੀਕ ਹੈ ਜੀ। ਹੁਣ ਆਏ ਆ ਟਰੈਕਟਰ ਪਰ ਇੰਨੇ ਪੈਸੇ ਲਾਏ ਆ, ਫਿਰ ਉਹਦੇ ਨਾਲ ਤਾਂ ਸੰਦ ਵੀ ਨਾਲ ਦਾ ਹੀ ਚਾਹੀਦਾ।
ਇਹ ਸ਼ਕਤੀਮਾਨ ਦਾ ਖਰੀਦ ਰਹੇ ਹਾਂ ਨਾਲ ਦਾ ਜੀ।
ਹੁਣ ਐਡੇ ਟਰੈਕਟਰ ਨਾਲ 6-7 ਫੁੱਟਾ ਪਾਇਆ ਵੀ ਨਹੀਂ ਚੰਗਾ ਲੱਗਦਾ ਜੀ।
ਚੰਗਾ ਲੱਗਦਾ, ਉਹ ਕਵਰ ਨਹੀਂ ਕਰ ਰਿਹਾ ਟਰੈਕਟਰ ਨਾ।
ਹੂੰ, ਠੀਕ ਹੈ ਜੀ, ਠੀਕ ਹੈ।
ਹਾਂ, ਚੌੜਾ ਟਰੈਕਟਰ ਆ ਬਾਈ।
ਦੋ ਟਰੈਕਟਰਾਂ ਦੇ ਮੁੱਲ ਦਾ ਟਰੈਕਟਰ ਆ
ਬਿਲਕੁਲ ਹੈਗਾ ਜੀ, ਹੈਗਾ ਹੈਗਾ, ਕੋਈ ਸ਼ੱਕ ਨਹੀਂ ਜੀ।
ਹਾਂ ਜੀ ਹਾਂ।
ਇਹ ਤਾਂ ਹੀ ਮਤਲਬ ਇਹ
ਠੀਕ ਹੈ। ਟਰੈਕਟਰ ਕਿੱਦਾਂ ਕੁ ਲਿਆ ਜੀ?
ਤਾਂ 8-9 ਮਹੀਨੇ ਹੋਏ
8-9 ਮਹੀਨੇ ਹੋਏ। CRD engine ਜਾਂ ਤੁਸੀਂ ਤਾਂ ਚਲੋ ਦੇਖਿਆ ਚਲਾ ਕੇ, ਕਿਵੇਂ ਰਹੀ ਟਰੈਕਟਰ ਦੀ ਪਰਫਾਰਮੈਂਸ ਇਹਦੀ?
ਹਾਂ ਜੀ, ਬਹੁਤ ਵਧੀਆ ਜੀ, ਵਧੀਆ ਬਹੁਤ।
ਜਿੱਦਾਂ ਬਹੁਤ ਲੋਕ ਕਹਿੰਦੇ ਤੇ ਵੀ CRD ਆਏ ਆ।
ਨਾ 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 ਨਾ, ਕੋਈ ਦਿੱਕਤ ਨਹੀਂ ਹੈਗੀ ਸੀ ਇਹਦੇ 'ਚ ਨਾ, ਪਰਵਾਹ ਹੀ ਨਹੀਂ ਹੈਗੀ ਕਾਸੇ ਦੀ।
ਅੱਛਾ ਜੀ।
ਇਹ ਟਰੈਕਟਰ ਦਾ ਮਤਲਬ ਹੀ ਨਹੀਂ ਹੈਗਾ ਵੀ ਨਾ।
ਡੀਜ਼ਲ ਉਨਾ ਹੀ ਖਾਂਦੇ ਪਹਿਲਾਂ ਜਿੰਨੇ ਕਿ
ਨਾ, ਡੀਜ਼ਲ ਤਾਂ ਜਦੋਂ ਜੇ ਜਾਨ ਲਾਉਣੀ ਹੋਵੇ ਤਾਂ ਡੀਜ਼ਲ ਮਾੜਾ ਮੋਟੀ ਖਪਤ ਵਧਣੀ ਓ ਆ।
ਉਹ ਮਤਲਬ ਕਿ ਜਿਹੜੇ ਹਿਸਾਬ ਨਾਲ ਇੰਜਣ ਆ ਹੁਣ ਜੀ, 65 HP ਦਾ ਟਰੈਕਟਰ ਹੈ।
ਨਹੀਂ ਇਹਦੀ, ਹਾਂ, ਜੋ CRD ਕਰਕੇ, ਹਾਂ ਹਾਂ, ਇਹ ਘਟ ਵੀ ਜਾਂਦਾ।
ਅੱਛਾ ਜੀ।
ਇਹ ਕੱਲ ਜਿਹੜਾ ਇੰਡੋ ਫਾਰਮ ਟਰੈਕਟਰ ਜਿਹੜਾ ਦਿੱਤਾ ਤੁਸੀਂ ਕੱਲ, ਉਹ
45 ਤੱਕ ਆ ਜਾਂਦਾ, ਡੀਜ਼ਲ ਖਪਤ ਘਟ ਜਾਂਦੀ ਜੇ ਖਾਲੀ ਲੈ ਜਾਣਾ।
ਹਾਂ ਹਾਂ।
ਬਾਈ ਉਹਨਾਂ ਦੇ ਘਰ ਹੀ ਰਿਸ਼ਤੇਦਾਰਾਂ ਨੂੰ ਗਿਆ
ਸਾਡੇ ਰਿਸ਼ਤੇਦਾਰਾਂ ਗਿਆ ਇੰਡੋ ਫਾਰਮ
ਅੱਛਾ ਜੀ।
ਇੰਡੋ
ਉਹ ਆਪਾਂ ਨੇ ਦਿੱਤਾ, ਅੱਛਾ ਟੱਪਰੀਆਂ, ਹਾਂ
ਟੱਪਰੀਆਂ ਹਰਜੀਤ ਸਿੰਘ ਟੱਪਰੀਆਂ ਉੱਤੇ ਮੇਰੇ ਰਿਸ਼ਤੇਦਾਰ
ਹਾਂ
ਹਾਂਜੀ ਹਾਂਜੀ, ਟੱਪਰੀਆਂ ਤਾਂ ਠੀਕ ਹੈ ਜੀ।
ਆ।
ਹਾਂ,
ਹਾਂ, ਸਾਡੀ ਕੁੜੀ
ਓਕੇ ਓਕੇ ਓਕੇ, ਠੀਕ ਹੈ ਜੀ।
ਹਾਂ
ਮਤਲਬ ਕਿ ਇਹਦਾ ਤੁਸੀਂ ਜਿੱਦਾਂ ਡੀਜ਼ਲ ਖਰਚਾ ਤੋਂ ਕੋਈ ਨੋਟ ਕਰਦਾ, ਕੋਈ ਨਹੀਂ ਕਰਦਾ, ਮਤਲਬ ਕਿ ਫਿਰ ਵੀ ਐਵਰੇਜ ਉਹੀ 6-7 ਲੀਟਰ ਦੀ ਨਾਰਮਲ।
ਹਾਂ, 6-7 ਐਵਰੇਜ ਆ। ਕੋਈ ਕਣਕ ਦੀ ਬਿਜਾਈ ਨੂੰ ਕੋਈ ਮਤਲਬ ਇਹ ਨਹੀਂ ਹੈ ਕਿ ਵੀ ਬਹੁਤਾ ਹੀ ਖਰਚਾ, ਕੋਈ ਖਰਚਾ ਨਹੀਂ ਹੋਇਆ।
ਠੀਕ ਹੈ ਜੀ।
ਸੁਪਰ ਸੀਟਰ ਇਹ ਟਰੈਕਟਰ ਆ, ਇਹ ਸ਼ਕਤੀਮਾਨ ਦਾ ਸੁਪਰ ਸੀਟਰ ਤੇ ਟਰੈਕਟਰ CRD, ਕੋਈ ਡੀਜ਼ਲ ਖਰਚਾ ਸਾਡਾ ਵੱਧ ਨਹੀਂ ਹੋਇਆ, ਬਚਤ ਹੋਈ ਡੀਜ਼ਲ ਵਿੱਚ
ਅੱਛਾ ਜੀ, ਓਕੇ ਜੀ, ਠੀਕ ਹੈ ਜੀ। ਤੁਸੀਂ 8 ਫੁੱਟ ਇਹਤੇ ਚਲਾਏ ਸੀ? ਅੱਛਾ ਜੀ, ਠੀਕ ਹੈ ਜੀ। ਬਾਕੀ ਊਂ ਵੀ ਟਰੈਕਟਰ ਵਿੱਚ ਫੰਕਸ਼ਨ ਬਹੁਤ ਨੇ ਨਾ ਜੀ।
ਵਾਧੂ ਵਾਧੂ ਜੀ ਵਾਧੂ।
ਹਾਂ, ਤੇ ਚਲੋ ਠੀਕ ਹੈ ਨਾ, ਕੋਈ ਤੁਹਾਡੇ ਪਿੰਡ ਕਿਹੜਾ ਵੱਜਾ ਚੱਲਦੇ ਦੀ ਵੀਡੀਓ ਪਾਵਾਂਗੇ ਇਹਦੀ।
ਆਪਣੇ ਵਾਲੀ ਬਸ ਠੀਕ ਹੈ। ਇੱਕ ਨਾਲ ਚੱਕੀ ਵੀ ਦਿੱਤੀ ਉਹ ਯਾਰ ਮੈਂ ਤੈਨੂੰ।
ਹਾਂ ਠੀਕ ਹੈ ਜੀ।
ਹਾਂ
ਹਾਂ ਚੱਕੀ ਬਿਲਕੁਲ ਜੀ, ਚੱਕੀ ਦਿਖਾਉਣਾ ਜੀ। ਆਹ ਚੱਕੀ ਬਾਈ ਜਿਹੜੀ ਆਟਾ ਚੱਕੀਆਂ ਨਾਲ ਦਿੱਤੀਆਂ ਨਾ ਜੀ, ਇਹ ਸਿਰਫ ਜੀ ਜਿਹੜਾ ਮੇਲੇ ਤੇ ਸੀ ਵੀ ਸਕੀਮ, ਜਿਹਨਾਂ ਬਾਈ ਕੋਲ ਸਿਰਫ ਇੱਕ ਦੋ ਪੀਸ ਰਹਿ ਗਏ ਮੈਨੂੰ ਲੱਗਦਾ ਜੀ। ਤੇ ਇਹ ਸਕੀਮ ਤੇ ਬਾਈ ਕਾਫੀ ਰੋਟਾਵੇਟਰ ਮੇਲੇ ਤੇ ਵਿਕੇ ਨੇ। ਨਟਰਾਜ ਕੰਪਨੀ ਦੀ ਆਟਾ ਚੱਕੀ ਹੈ ਬਾਈ, ਇੱਕ ਅੰਦਰ ਪਿਆ ਪੀਸ ਤੁਹਾਨੂੰ ਉਹ ਵੀ ਦਿਖਾਉਂਗੇ ਆਪਾਂ, ਉਹ ਖੋਲਿਆ ਹੋਇਆ। ਤੇ ਬਿਲਕੁਲ ਜਿੱਦਾਂ 8-9 ਇਹਦੇ ਵਿੱਚ ਬਾਈ ਉਹ ਪੈਂਦੇ ਨੇ, ਵਿੱਚ ਪਲੇਟਾਂ ਪੈਂਦੀਆਂ ਨੇ। ਜਿੱਦਾਂ ਦਾ ਤੁਸੀਂ ਦਲੀਆ ਬਣਾਉਣਾ ਦਲੀਆ ਬਣਾ ਸਕਦੇ ਆ, ਬਰੀਕ ਮੋਟਾ, ਜਿੱਦਾਂ ਹੋਰ ਵੀ ਛੋਲੇ ਛੂਲੇ ਆ ਬਾਈ, ਉਹ ਸਾਰਾ ਕੁਝ ਪੀਸੂਗੀ ਇਹ। ਠੀਕ ਹੈ ਜੀ। ਨਟਰਾਜ ਕੰਪਨੀ ਵਧੀਆ ਬਾਈ। ਇਹਦਾ ਵੈਸੇ ਪ੍ਰਿੰਟ ਰੇਟ ਤਾਂ 22,000 ਕੁਛ ਲਿਖਿਆ ਹੋਇਆ, ਤੇ ਬਾਕੀ ਹੁਣ ਆਏ ਨਹੀਂ ਪਤਾ ਵੀ ਕੰਪਨੀ ਨੇ ਕਿਆ ਸਕੀਮ ਨਾਲ ਚੱਕੀ ਹੋਈ ਕਿਆ ਨਹੀਂ।
ਹਾਂ, ਟਰਾਈ ਉੱਪਰ।
ਪਰ ਜਿੰਨੇ ਵੀ ਆ ਰੋਟਾਵੇਟਰ ਹੁਣ ਦਿੱਤੇ ਨੇ ਸਾਰੇ ਸਕੀਮ ਦੇ ਵਿੱਚ ਇਹ ਦਿੱਤੇ ਨੇ। ਕਈ ਬਾਈ ਪਰਸੋਂ ਵੀ ਇਹਦੀ ਵੀਡੀਓ ਪਾਈ ਦੀ, ਬਹੁਤ ਵੀਰਾਂ ਦੇ ਫੋਨ ਆਏ ਆ, ਪਰ ਬਾਈ ਇਹ ਸਕੀਮ ਸਿਰਫ ਮੇਲੇ ਤੇ ਸੀ। ਕੱਲ੍ਹ ਵੀ ਮੈਨੂੰ 5-6 ਵੀਰਾਂ ਦੇ ਫੋਨ ਆਏ ਜਿਨ੍ਹਾਂ ਨੇ ਪਹਿਲਾਂ ਬੁੱਕ ਕਰਾਏ ਹੋਏ ਤੇ ਸਿਰਫ ਉਹਨਾਂ ਨੂੰ ਹੀ ਮਿਲੀ ਆ ਬਾਈ। ਹੁਣ ਜਿਹੜੇ ਹੋਰ ਰੋਟਾਵੇਟਰ ਆ ਉਹਨਾਂ ਨਾਲ ਨਹੀਂ ਹੈਗੀ ਇਹ। ਠੀਕ ਹੈ ਜੀ। ਤੇ ਜੇ ਕੋਈ ਹੋਰ ਇਹਨਾਂ ਦੀ ਨਵੀਂ ਸਕੀਮ ਆਊਗੀ, ਪਿਛਲੇ ਸਾਲ ਇਹਨਾਂ ਨੇ ਨਾਲ ਬਲੇਡ ਦਿੱਤੇ ਤੇ ਜੀ, ਇੱਕ ਇੱਕ ਸੈੱਟ ਬਲੇਡਾਂ ਦਾ ਜੀ, ਪਰ ਬਲੇਡ ਦਾ ਫਿਰ ਵੀ 6-7 ਹਜ਼ਾਰ ਦੇ ਨੇ, ਇਹ ਆਈਟਮ ਥੋੜ੍ਹੀ ਮਹਿੰਗੀ ਆ।
ਅੱਛਾ ਹਾਂ, ਪਲੇਟ
ਹਾਂ ਬਾਕੀ ਐਂ ਚਲੋ ਮਾੜਾ ਮੋਟਾ ਘਰਾਂ ਚੱਲੀ ਜਾਊਗਾ ਬਾਕੀ।
ਚੱਲੀ ਜਾਂਦਾ ਆਪਣਾ ਮਾੜਾ ਮੋਟਾ ਜਿੱਕਣਾ
ਹਾਂ ਜੀ ਹਾਂ ਹਾਂ, ਚਲੋ ਹੁਣ ਕੰਪਨੀ ਨੇ ਦਿੱਤੀ ਆ ਸਕੀਮ, ਨਾਲ ਲੈ ਲਓ, ਆਪਾਂ ਕਿਹੜੇ ਜਵਾਬ ਦੇਣਾ ਜੀ।
ਕਾਨ ਕੋਈ ਜਵਾਬ ਨਹੀਂ ਦੇ।
ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ ਜੀ। ਠੀਕ ਹੈ ਜੀ। ਤੁਹਾਨੂੰ ਹਾਂਜੀ
ਚਲਾ ਇੱਕ ਇਹਦੇ ਬਣਾ ਮੂਵੀ ਬਣਾ ਦੇ ਤੂੰ ਇਹ ਚੱਕੀ ਨਾਲ ਆਪਾਂ ਦੋ ਪਾਉਂਦਾ ਠੀਕ ਹੈ।
ਲਿਆਓ ਜੀ ਲਿਆਓ। ਤੇ ਬਾਬਾ ਜੀ ਨੇ ਕਹਿੰਦੇ ਹੁਣ ਆਹੀ ਚੱਕੀ ਦਾ ਆਟਾ ਖਾਣਾ ਅਸੀਂ ਘਰੇ ਜਾ ਕੇ।
ਠੀਕ ਹੈ ਠੀਕ ਹੈ, ਚੱਲਣਾ ਹੀ ਚਾਹੀਦਾ।
ਤੇ ਬਾਕੀ ਬਾਈ ਵਜਨ ਵੀ ਲਾਡੀ ਖਾਸਾ ਯਾਰ, ਵਜਨ ਚ ਮੇਰੇ ਹਿਸਾਬ ਨਾਲ ਹੋਊਗੀ 30 ਕਿੱਲੋ ਦੇ ਗੇੜ ਚ, 30 ਕਿੱਲੋ ਦੇ ਗੇੜ ਚ ਹੈਗੀ ਆ ਜੀ।
ਕਾਫੀ ਵੇਟ ਆ, ਲਿਖਿਆ ਹੋਣਾ ਵੇਟ ਤੇ, ਵੇਟ ਲਿਖਿਆ ਹੋਣਾ, ਕਾਫੀ ਵੇਟ ਆ ਇਹਦਾ।
ਹਾਂਜੀ ਵੇਟ ਨਹੀਂ ਲਿਖਿਆ ਹੋਇਆ ਹੈਗਾ ਜੀ, ਪਰ ਰੇਟ ਹੀ ਲਿਖਿਆ ਬਾਈ।
ਵੇਟ ਨਹੀਂ ਲਿਖਿਆ, ਰੇਟ ਲਿਖਿਆ।
ਨਟਰਾਜ ਹੈਕਸਾ ਕਲਰ ਰੈੱਡ, ਗੁਜਰਾਤ ਦੀ ਬਣੀ ਹੋਈ ਹੈ ਜੀ ਇਹ।
ਗੁਜਰਾਤ ਦੀ, ਗੁਜਰਾਤ ਦੇ ਬਣੀ
ਹਾਂ ਰੋਟਾਵੇਟਰ ਵੀ ਬਾਈ ਨਾਲ ਦਾ ਗੁਜਰਾਤ ਹੀ ਬਣਦਾ। ਬਾਕੀ ਬਾਈ ਟਰੈਕਟਰ ਤਾਂ ਤੁਹਾਨੂੰ ਪਤਾ ਹੀ ਹੈ ਹਾਲੈਂਡ, ਜਿਹੜੇ ਹੁਣ ਨਵੇਂ CRDI tractor ਆਏ ਨੇ, ਬਾਬਾ ਜੀ ਨੇ ਦੱਸਿਆ ਵੀ ਕੋਈ ਇਹੋ ਜਿਹੀ ਦਿੱਕਤ ਨਹੀਂ, ਵੀ ਇਹਨਾਂ ਨੇ ਕਾਫੀ ਚਲਾਤਾ ਟਰੈਕਟਰ ਤੇ ਵੀ ਫਿਲਹਾਲ ਤਾਂ ਵਧੀਆ ਚੱਲਦਾ। ਵੀ ਡੀਜ਼ਲ ਖਰਚਾ ਵੀ ਕਹਿੰਦੇ ਵੀ ਲੋਡ ਦੇ ਮੁਤਾਬਕ ਹੈ, ਜਿੰਨਾ ਕੁ ਲੋਡ ਪਾਉਂਦੇ ਆ ਉਨਾ ਕੁ ਤੇਲ ਖਾਂਦਾ, ਕੋਈ ਬਹੁਤਾ ਨਜਾਇਜ਼ ਕੰਮ ਨਹੀਂ ਹੈ। ਲੋ ਜੀ ਬਾਈ ਟਰੈਕਟਰ ਲੱਗੇ ਅਲਵਿਦਾ ਕਰਨ। ਤੇ ਲਾਡੀ ਬਾਈ ਆ ਜਾਇਆ ਕਰ, ਤੇਰੇ ਬਿਨਾਂ ਜੀ ਘੱਟ ਲੱਗਦਾ ਸਾਡਾ ਉਰੇ ਯਾਰ।
ਹਾਂ, ਹੁਣ ਉਰੀ ਆ ਬਾਈ ਮੈਂ,
ਹੋ ਤੇਰੇ ਬਿਨਾਂ ਤਾਂ ਵੀਡੀਓ ਵੀ ਬਣਨ ਤਾਂ ਰਹਿ ਗਈਆਂ ਬਾਈ ਮੇਰੀਆਂ ਤਾਂ।
ਹੁਣ ਉਰੀ ਆ ਬਾਈ ਮੈਂ, ਉਰੀ ਆ।
ਹਾਂ ਆਇਆ ਕਰ ਯਾਰ।
ਹੁਣ ਆਇਆ ਕਰਾਂਗੇ, ਰੋਟਾਵੇਟਰ ਹੀ ਦੇਣੇ ਆਪਾਂ ਲਗਾਤਾਰ।
ਅੱਛਾ ਠੀਕ ਆ ਠੀਕ ਆ। ਤੇ ਬਾਬਾ ਜੀ ਦਾ ਬੇਟਾ ਵੀ ਬਾਹਰ ਆ, ਉਹਨਾਂ ਨਾਲ ਵੀ ਵੀਡੀਓ ਕਾਲ ਤੇ ਲਾਈਵ ਦੀ ਗੱਲ।
ਲੋ ਜੀ, ਚੰਗਾ ਬਾਪੂ ਜੀ, ਓਕੇ ਜੀ, ਓਕੇ। ਪਲੱਸ 5620, ਖਿੱਚ ਦੋ ਜੀ, ਖਿੱਚ ਦੋ। ਬਾਪੂ ਨੇ ਲੋ ਗੇਅਰ ਲਾਇਆ ਹੋਇਆ।
ਬਹੁਤ ਵਧੀਆ। ਥੋੜਾ ਥੋੜਾ ਸਿਰੇ ਰਹਿ ਗਿਆ ਨਾ। ਜੱਗੂ ਬਾਈ,
ਤੇ ਬਾਈ ਵੀਰ ਨੂੰ ਵੀ ਮੁਬਾਰਕਾਂ ਕੈਨੇਡਾ ਵਾਲੇ ਨੂੰ ਬਹੁਤ ਬਹੁਤ।
ਜੱਗੂ ਓਏ।
ਬਾਕੀ ਬਾਈ ਮਿੱਤਰੋ, ਆਪਣੇ ਕੋਲ ਕੋਈ ਟਰੈਕਟਰ ਫਿਲਹਾਲ ਕੋਈ ਆਇਆ ਨਹੀਂ ਹੈਗਾ ਹੋਰ, ਠੀਕ ਹੈ ਜੀ। ਜੇ ਆਪਣੇ ਕੋਲ ਕੋਈ ਵੀ ਟਰੈਕਟਰ ਆਇਆ ਤਾਂ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਜੀ। ਤੇ ਨਵੇਂ ਟਰੈਕਟਰ ਆਪਣੇ ਇੱਕ ਦੋ ਵਿਕੇ ਨੇ ਬਾਈ, ਕੱਲ੍ਹ ਵੀ ਵਿਕਿਆ ਏ ਤੇ ਉਹਦੀ ਆਪਾਂ ਕੱਲ੍ਹ ਨੂੰ ਪਾਵਾਂਗੇ ਚੈਨਲ 'ਤੇ ਵੀਡੀਓ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਤੇ ਜੇ ਕਿਸੇ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ, ਨੰਬਰ ਥੱਲੇ ਮੈਂਸ਼ਨ ਹੁੰਦਾ ਸਕਰੀਨ 'ਤੇ ਜੀ। ਤੇ ਜਿਹਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਬਾਈ, ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।